ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ Virsa Singh Valtoha। Virsa Singh Valtoha Shiromani Akali Dal ਦੇ ਵੱਡੇ ਆਗੂ ਵੀ ਰਹੇ ਨੇ ਤੇ ਦੂਸਰੇ ਪਾਸੇ ਖਾਸਮ ਖਾਸ ਰਹੇ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ, ਜਿਹੜੇ ਕਿਸੇ ਟਾਈਮ ਸੁਖਬੀਰ ਸਿੰਘ ਬਾਦਲ ਤੋਂ ਆਪਣਾ ਮੂੰਹ ਮੋੜ ਕੇ ਜਿਹੜਾ ਹੈ ਚਲੇ ਗਏ ਸੀ, ਲੇਕਿਨ ਹੁਣ ਉਹਨਾਂ ਦੀ ਘਰ ਵਾਪਸੀ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਵਾਪਸੀ ਹੋਣ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਗੁਜ਼ਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਅਗਵਾਈ ਹੇਠ ਅੱਜ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਵਿੱਚ ਅਕਾਲੀ ਆਗੂ Virsa Singh Valtoha ਨੇ Akali Dal ਵਿੱਚ 10 ਸਾਲ ਬਾਹਰ ਕਰਨ ਤੇ ਨੀਤੇ ਹੁਕਮਾਂ ਨੂੰ ਖਤਮ ਕਰਦਿਆਂ ਪਾਬੰਦੀ ਹਟਾ ਦਿੱਤੀ। ਜਿਸ ਤਰੀਕੇ ਸਾਬਕਾ ਜਥੇਦਾਰ Gurbachan singh ਡੇਰਾ ਸਿਰਸਾ ਮੁਖੀ ਗੁਰਦੀਪ ਰਾਮ ਰਹੀਮ 2015 ਵਿੱਚ ਦਿੱਤੀ ਮਾਫੀ ਲਈ ਸੇਵਾਵਾਂ ਲੱਗੀਆਂ ਸਨ ਤੇ ਪਾਬੰਦੀ ਵੀ ਖਤਮ ਕਰ ਦਿੱਤੀ ਸੀ ਤੇ ਸ਼੍ਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵੀ ਸ਼੍ਰੀ ਡਾਕਟਰ ਕਰਮਜੀਤ ਨੂੰ ਵੀ ਮਾਫੀ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਮੀਟਿੰਗ ਹੋਈ ਜਿਸ ਵਿੱਚ Virsa Singh Valtoha ਦਾ ਮਾਮਲਾ ਵਿਚਾਰਿਆ ਗਿਆ। ਕਿਰਤ ਤੇ ਸਤਿਕਾਰਯੋਗ ਸਿੰਘ ਸਾਹਿਬਾਨ ਦੇ ਵਿਰੁੱਧ ਪਿਛਲੇ ਸਮੇਂ ਵਿੱਚ ਬੇਬੁਨਿਆਦ ਗੱਲਾਂ ਕੀਤੀਆਂ ਗਈਆਂ, ਜਿਸ ਕਰਕੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋ ਕੇ ਭੁੱਲ ਸਵੀਕਾਰ ਕਰਕੇ ਮਾਫੀ ਮੰਗੀ। ਪੰਜ ਸਿੰਘ ਸਾਹਿਬਾਨ ਵੱਲੋਂ ਵਿਚਾਰ ਕਰਦਿਆਂ ਮਤਾ ਨੰਬਰ 202 ਮਿਤੀ 15 ਦਸੰਬਰ 2025 ਅਨੁਸਾਰ ਸ਼੍ਰੋਮਣੀ Akali Dal ਵਿੱਚੋਂ 10 ਸਾਲ ਲਈ ਲਗਾਈ ਗਈ ਰੋਕ ਨੂੰ ਹਟਾਉਂਦਿਆਂ ਕਿਸੇ ਵੀ ਧਾਰਮਿਕ ਸ਼ਖਸੀਅਤ ਦੇ ਵਿਰੁੱਧ ਬਿਆਨਬਾਜ਼ੀ ਕਰਨ ਤੇ ਪਾਬੰਦੀ ਲਗਾਈ ਅਤੇ ਇਸ ਨੂੰ ਯਾਦ ਕਰਵਾਇਆ ਜਾਂਦਾ ਹੈ ਕਿ ਕੌਮੀ ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਸਾਥ ਮਾਣਿਆ ਹੈ। ਇਸ ਲਈ ਅਗਾਂਹ ਤੋਂ ਧਿਆਨ ਰੱਖਣ ਲਈ ਬੋਲ ਚਾਲ ਸੰਜਮ ਅਤੇ ਇਤਫਾਕ ਹੋਏ। ਖਾਲਸਾ ਪੰਥ ਦਾ ਕਿਰਦਾਰ ਬਹੁਤ ਉੱਚਾ ਹੈ, ਸ਼ਬਦਾਂ ਦੀ ਮਰਿਆਦਾ ਦਾ ਵਿਸ਼ੇਸ਼ ਧਿਆਨ ਰੱਖਿਆ ਜਾਵੇ ਤੇ ਵਲਟੋਹਾ ਨੂੰ ਕਿਹਾ ਕਿ ਤੁਹਾਨੂੰ ਪੰਜ ਸਿੰਘ ਸਾਹਿਬਾਨ ਵੱਲੋਂ ਹੇਠਾਂ ਦਿੱਤੇ ਅਨੁਸਾਰ ਤਨਖਾਹ ਲਗਾਈ ਜਾਂਦੀ ਹੈ। 3 ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਬਾਰ ਸਾਹਿਬ ਤੇ ਲੰਗਰ ਹਾਲ ਵਿੱਚ 1 ਘੰਟਾ ਸੰਗਤ ਦੇ ਝੂਠੇ, ਸ੍ਰੀ ਦਰਬਾਰ ਸਾਹਿਬ ਦੇ ਲੰਗਰ ਹਾਲ ਇੱਕ ਸੰਗਤ ਦੇ ਝੂਠੇ ਭਾਂਡੇ ਮਾਂਜਣਾ ਤੇ 2 ਦਿਨ ਜਿਹੜੇ ਨੇ, ਸੌਰੀ, ਜਿਹੜੇ ਨੇ 2 ਦਿਨ 1 ਘੰਟਾ ਸੰਗਤ ਦੇ ਜੋੜੇ ਝਾੜਨਗੇ ਤੇ ਇੱਕ ਦਿਨ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਬਠਿੰਡਾ ਵਿਖੇ ਤਲਵੰਡੀ ਸਾਬੋ ਦੇ ਲੰਗਰ ਹਾਲ ਵਿੱਚ 1 ਘੰਟਾ ਸੰਗਤ ਦੇ ਜੂਠੇ ਭਾਂਡੇ ਮਾਂਜਣਗੇ, 1 ਘੰਟਾ ਸੰਗਤ ਦੇ ਜੋੜੇ ਝਾੜਨਗੇ। ਸ਼੍ਰੀ ਅਨੰਦਪੁਰ ਸਾਹਿਬ ਦੇ ਲੰਗਰ ਹਾਲ ਵਿੱਚ 1 ਘੰਟਾ ਸੰਗਤ ਦੇ ਜੂਠੇ ਭਾਂਡੇ ਮਾਂਜਣਗੇ ਤੇ 1 ਘੰਟਾ ਸੰਗਤ ਦੇ ਜੋੜੇ ਝਾੜਨਗੇ। 11 ਦਿਨ ਹਰ ਰੋਜ਼ ਨਿਤਨੇਮ ਤੋਂ ਇਲਾਵਾ ਸ਼੍ਰੀ ਜਪੁਜੀ ਸਾਹਿਬ, ਚੌਪਈ ਸਾਹਿਬ ਅਤੇ ਪਾਤਸ਼ਾਹੀ ਦਸਵੀਂ ਰਾਮਕਲੀ, ਸ਼੍ਰੀ ਵਾਰ ਰਾਏ ਬਾਲਵੰਡ ਤਥਾ ਸਤੇ ਡੂਮ, ਪਾਤਸ਼ਾਹੀ ਦਸਵੀਂ ਰਾਮਕਲੀ ਆਖਿਦਾ ਵਿੱਚ ਪਾਠ ਕਰਨਗੇ ਤੇ ਇਸ ਨੂੰ ਤਨਖਾਹ ਮਨਜ਼ੂਰ ਲੱਗੇਗੀ। ਤਨਖਾਹ ਪੂਰੀ ਹੋਣ ਤੇ 1100 ਰੁਪਏ ਕੜਾਹ ਪ੍ਰਸ਼ਾਦ ਦੀ ਦੇਗ ਸ਼੍ਰੀ ਅਕਾਲ ਤਖਤ ਸਾਹਿਬ ਕਰਵਾਉਣਗੇ ਤੇ 1100 ਰੁਪਏ ਦੀ ਗੋਲੇ ਵਿੱਚ ਪਾ ਕੇ ਖਿਮਾ ਜਾਚਨ ਦੀ ਅਰਦਾਸ ਕਰਨਗੇ ਤੇ ਸੱਚ ਬਚਨ ਉਸ ਨੂੰ ਉੱਤੇ ਜਿਹੜੀ ਰੋਕ ਲਗਾਈ ਹੈ, ਮਤਾ ਨੰਬਰ 2024 ਨੂੰ ਲੱਗੀ ਹੋਈ ਰੋਕ ਨੂੰ ਹਟਾਇਆ ਜਾਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਤੇ ਇਹ ਕਿੰਨੀ ਕੁ ਸੱਚ ਹੈ ਜਾਂ ਕਿੰਨੀ ਕੁ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵਾਸਤੇ ਵਧੀਆ ਸਿੱਧ ਹੋਵੇਗੀ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ।